ਫਤਿਹ।
ਹੈਲੋ ਕੀ?
ਸਤਿ ਸ਼੍ਰੀ ਅਕਾਲ, ਵਲੌਗ ਸ਼ੁਰੂ ਕਰੋ।
ਕਿਉਂ ਮੈਂ ਆਪ ਨਵਾਂ ਫੋਨ ਲੈਤਾ।
ਹਾਂ, ਵਲੌਗ ਸ਼ੁਰੂ ਕਰੋ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰੇ, welcome to another vlog.
ਹਾਂ।
ਚੈਨਲ ਸਬਸਕ੍ਰਾਈਬ ਕਰੇ, ਸ਼ੇਅਰ ਕਰ, ਲਾਈਕ ਕਮੈਂਟ ਪਾਸੇ ਕਰੇ। ਹੁਣ ਅਸੀਂ ਗਏ ਸੀ ਵਿਆਹ ਤੇ ਕਿਸੇ ਦੇ, ਹਨਾ।
ਹਾਂ, ਤੇ ਸੋਨੂੰ ਮੰਮਾ ਹੋਰੀ ਆ ਗਏ ਵੀ ਦੱਸ ਦੋ ਨਾ।
ਮ- ਮੈਂ ਜਾਣਦਾ ਆਪਣੇ ਫਰੈਂਡਾਂ ਨਾਲ ਤੇ ਮੈਨੂੰ ਲੱਗਿਆ ਕਿ ਗੱਡੀ ਆ ਗਈ ਵੱਡੀ, ਮੈਂ ਸੋਚਿਆ ਵੱਡੀ ਆ, ਸੋਨੂੰ ਮੋਣੀ ਆਏ ਹੋਣੇ।
ਹੂੰ। ਹਾਂ, ਓਏ ਨਹੀਂ ਵੱਡੀ ਹੈ ਹੁਣ, ਨਹੀਂ ਤਾਂ ਕਹਿੰਦਾ ਵੱਡੀ ਹੈ।
ਛੋਟੀ ਛੋਟੀ
ਵੇ ਉਹਦੇ ਪਰਨੀਤ ਰੋਟੀ ਰਾਟੀ ਹੈਗੀ ਵਿਆਹ ਵਾਲਿਆਂ ਘਰੇ?
ਛੋਟੀ ਛੋਟੀ ਜਾਣ ਕੇ ਕਹਿੰਦਾ ਕਹਿੰਦਾ ਛੋਟੀ ਹੈ।
ਲਿਆਓ, ਭੁੱਖ ਲੱਗੀ ਬੜੀ।
ਹੁਣ ਤਾਂ ਅਸੀਂ ਆਪਣੇ ਜੋ ਖਾ ਕੇ ਆਏ ਸੀਗੇ।
ਪੁੱਛ ਲਓ ਨਾ ਫਿਰ।
ਹਾਂ, ਕੋਈ ਨਹੀਂ, ਪੁੱਛ ਲੈਂਦੇ।
ਹਾਂ, ਕਰੋ ਫੋਨ ਮਾੜਾ ਜਿਹਾ, ਪੁੱਛੋ ਫਿਰ, ਪਤਾ ਕਰੋ ਫਿਰ। ਹੈਂ, ਠੀਕ ਹੈ।
ਕਰਦੇ।
ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ ਸਵਾਗਤ ਹੈ। ਤਾਂ ਅਸੀਂ ਪਿੰਡ ਪਹੁੰਚ ਚੁੱਕੇ ਆ ਜੀ ਹੁਣ ਮੈਰਿਜ ਤੇ, ਤੇ ਹੁਣ ਅਸੀਂ ਮੈਰਿਜ ਅਟੈਂਡ ਕਰਾਂਗੇ। ਬਸ ਮੈਂ ਤੇ ਮੈਂ ਕਰਾਂਗੀ, ਦਮਨ ਤੇ ਇਹਦੇ ਪਾਪਾ ਚਲੇ ਆ ਜਾਇਆ ਕਰਨਗੇ ਸਵੇਰੇ, ਤੇ ਮੈਂ ਬਸ ਦੋ ਦਿਨ ਇੱਥੇ ਵਿਆਹ ਅਟੈਂਡ ਕਰਕੇ ਫਿਰ ਅਸੀਂ ਵਾਪਸ ਚਲੇ ਜਾਣਾ, ਕਿਉਂਕਿ ਵਿਆਹ ਵਾਲਿਆਂ ਦਾ ਸਾਨੂੰ ਸਪੈਸ਼ਲ ਵਿਚਾਰਿਆਂ ਦਾ ਫੋਨ ਆਇਆ, ਉਹ ਕਹਿੰਦੇ ਤੁਸੀਂ ਆਏ ਨਹੀਂ, ਆਏ ਨਹੀਂ, ਤੇ ਮੈਨੂੰ ਤਾਂ ਕਰਕੇ ਫਟਾਫਟ ਰਾਤ ਨੂੰ ਹੀ ਆਉਣਾ ਪਿਆ। ਠੀਕ ਹੈ ਨਾ? ਤੂੰ ਕੀ ਵੇਖਣਾ?
ਫੋਨ ਆ ਰਿਹਾ।
ਕਿੱਦਾਂ ਆ ਰਿਹਾ?
ਲੈ ਕੇ ਗਈ ਮੈਂ ਸੌਣ ਲੱਗੇ ਨੇ ਦੋਨਾਂ ਨੇ ਫਾੜਤਾ। ਮੈਂ ਪਤਾ ਕਿੰਨੇ ਚਾਅ ਨਾਲ ਲਿੱਤਾ ਸੀਗਾ।
ਦਮਨ ਜਿਹੜਾ ਦਮਨ ਜਿਹੜਾ ਲੈ ਕੇ ਆਈ ਸੀ, ਕੀ ਕਹਿੰਦੇ ਸੀ ਇਹਨੂੰ?
ਹਾਥੀ।
ਗੈਸ
ਯੂਨੀਕੌਰਨ, ਯੂਨੀਕੌਰਨ ਐਲੀਫੈਂਟ ਲੈ ਕੇ ਆਈ ਸੀ, ਉਹ ਫਤਿਹ ਨੂੰ
ਐਲੀਫੈਂਟ ਸੀਗਾ।
ਹਾਂ, ਇਹਦਾ ਵਰਗਾ,
ਦੇ ਗਈ ਤੇ ਫਤਿਹ ਨੇ ਮਿੰਟ ਮਾਰਿਆ, ਪਾੜਤੀ।
ਕਹਿੰਦਾ ਇਹਦੇ ਵਰਗਾ।
ਦੇਖੀ ਕਿੱਡਾ ਖਰਾਬ ਹੈ। ਹੈਂ,
ਪਤਾ ਨਹੀਂ, ਪਰ ਉਹ ਐਲੀਫੈਂਟ ਕਿਊਟ ਸੀ, ਕਿਊਟ ਥੋੜੀ ਹੈ।
ਸਾਰੇ ਆਪਣੇ ਐਕਸਪੈਂਸ ਚੱਲ ਰਹੇ ਹੈ, ਸਭ ਲੋग भी वहीं से चल रहा है।
ਬਹੁਤ ਕਿਊਟ ਹੈ ਮੇਰਾ ਪੁੱਤ।
ਇਹਦਾ ਮੋਟੂ ਆ, ਮੋਟੂ।
हाँ,
ਉਹ ਮੈਨੂੰ ਨਹੀਂ ਪਤਾ ਉੱਥੋਂ ਉੱਥੋਂ ਲੈ ਕੇ ਆਈ।
ਤੇ ਤੁਸੀਂ
E M I अपने तौर पर।
ਇਹ ਲੱਗ ਗਈ।
ਪਤਾ ਕਿੰਨਾ ਸੋਹਣਾ ਸੀਗਾ ਉਹ, ਪਤਾ ਕਿੰਨਾ ਕਿਊਟ ਸੀਗਾ ਉਹ।
ਅਸੀਂ ਤੇਰੇ ਵਾਸਤੇ ਲਿਆਏ ਆ?
ਓਏ ਹੋਏ, ਪਲਟ ਗਈ ਅੰਮਾ, ਪਲਟ ਗਈ।
ਹੈਂ, ਗਲਤ ਗੱਲ ਆ।
ਨਹੀਂ ਕਰ।
ਹੈਂ,
ਗਾਇਸ, ਅੱਜ ਹੈਗੀ ਮੇਰੀ ਅੰਮਾ ਦੀ anniversary.
ਆਹੋ, ਤੇ ਉਹ ਚੇਤਾ ਆਇਆ ਹੁਣ।
ਅੱਜ ਪਾਪਾ ਹੁਣ ਪੁਰਤਗਾਲ ਕਰੀਏ ਜੀ।
ਉਹ ਕੀ ਕਰੀਏ?
ਅਵਤਾਰ ਪਾਪਾ ਨਾਲ ਬਣਾ ਲਈਏ।
ਅਵਤਾਰ, ਅਵਤਾਰਾ ਕੀ ਕਹਿ ਰਿਹਾ? ਕਹਿੰਦਾ ਅੱਜ ਆ ਗਈ ਮੇਰੀ ਮੰਮਾ ਦੀ anniversary, ਪਰ ਪਾਪਾ ਸਾਡਾ ਪੁਰਤਗਾਲ, ਅਵਤਾਰ ਪਾਪਾ ਨਾਲ ਹੀ ਮਿਲਾ ਲਈਏ।
ਰੁਕ ਜਾ, ਵੀਡੀਓ ਨਾ ਪਾਇਓ।
ਵੀਡੀਓ 'ਚ ਪਾਊਗਾ ਫਿਰ ਕੀ ਹੈ? ਮਨਾਉਣ ਦਾ ਮਤਲਬ ਕੇਕ ਕੱਟਣਾ ਯਾਰ।
ਆਹ ਤੇ ਕੇਕ ਕੂਕ ਪਾਪਾ ਨੇ ਕੱਟ
ਫਿਰ ਕੀ ਹੋ ਗਿਆ?
ਫਿਰ ਕੀ ਹੋ ਗਿਆ?
ਲੈਣੇ, ਫਿਰ ਕੀ ਹੋ ਗਿਆ?
ਕਹਿੰਦਾ
ਕੀ ਫਿਰ ਤੁਹਾਨੂੰ ਸ਼ਰਮ ਨਹੀਂ? ਤੁਹਾਨੂੰ ਕੇਕ ਲਿਆਉਣਾ ਚਾਹੀਦਾ ਸੀ ਨਾ ਹੁੰਦਿਆਂ।
ਕੇਕ ਕੌਣ ਲੈ ਕੇ ਆਊਗਾ?
ਅਵਤਾਰ ਤੁਹਾਨੂੰ ਚੇਤਾ ਹੀ, ਤੁਸੀਂ ਦੱਸ ਤਾਂ ਦਿੰਦੇ।
ਕਿੱਡੇ ਆ ਵੇਖ ਲਓ ਅਹ,
ਉਹ ਮੈਨੂੰ ਹੁਣੀ ਇਹਨੂੰ ਦੇਖ ਕੇ ਚੇਤਾ ਆਇਆ।
ਹਾਏ
ਬਲਵਿੰਦਰ, ਆ ਵੇਖ ਲਓ ਤੁਹਾਡਾ, ਤੁਸੀਂ ਇੱਥੇ ਅੱਜ
ਉਹ ਮੈਂ ਮੈਂ ਸਟੇਟਸ ਚੈੱਕ ਕਰਦਾ ਰਿਹਾ, ਸਟੇਟਸ 'ਚ ਤਾਂ ਮੁਬਾਰਕਾਂ ਮੈਂ ਦੇਤੀਆਂ
ਕੱਲ ਸਾਨੂੰ ਕੱਲ ਯਾਦ ਹੀ ਸਾਨੂੰ, ਅੱਜ ਜਮੀ ਚੇਤਾ ਭੁੱਲ ਗਿਆ।
ਜਿਹੜੇ
ਸੀ, ਸਾਹਮਣੇ ਆਈ ਤਾਂ ਭੁੱਲ ਗਿਆ,
ਲੈ ਦੱਸ।
ਜਿਹੜੇ ਤਿੰਨ ਸਾਲ ਬਲਵਿੰਦਰ ਇਹਨੇ ਧਿਆਨ ਰੱਖਿਆ, ਸਾਰਾ ਖੂਹ ਖਾਤੇ 'ਚ ਪੈ ਗਿਆ ਵੀ ਅੱਜ ਗਏ ਨੇ ਕੇਕ ਵੀ ਨਹੀਂ ਲਿਆਂਦਾ, ਦੇ ਲਓ।
ਫਿਰ ਯਾਦ ਆਇਆ।
ਹੋਰ ਗਰੀਬੀ ਬੜੀ ਹੈ,
ਤੇ ਸਵੇਰੇ ਲੈ ਆਇਓ ਤਾਰ ਆਉਂਦੇ ਹੋਏ ਕੇਕ ਸਵੇਰੇ।
ਕੋਈ ਨਹੀਂ।
ਗਰੀਬੀ ਬੜੀ ਪੈਣ ਦੀ, ਡਿਊਟੀ ਬੜੀ ਪੈਣ
ਇਹ ਪੁੱਠਾ ਸਵਾਲ
ਲੈ ਕੋਈ ਕੋਈ
ਦੀ।
ਹੀ ਬੋਲਣਾ ਹੁੰਦਾ
ਚੁੱਪ
ਗੱਲ ਨਹੀਂ
ਇਹਨੇ,
ਚੁੱਪ।
ਅਮਨ।
ਕੀ ਫਤਿਹ,
ਤੂੰ ਕਦ
ਪੁੱਠਾ ਸਵਾਲ ਹੀ ਬੋਲਣਾ ਹੁੰਦਾ।
ਕਿਹੜਾ ਸਵਾਲ? ਬੋ-
ਤੁਸੀਂ ਗਰੀਬ ਮਾਸੀ ਕੀ ਏਦਾਂ ਕਹਿੰਦੇ
ਗਰੀ
ਹੋਰ ਹੋਰ ਗਿਟਾਲੇ
ਹਾਂ
ਨਹੀਂ ਅਮਨ, ਛੱਟੀਆਂ
ਚੱਲਦੇ ਨੇ ਆਪਣੇ।
ਆ ਗਾ ਬੁਲਟ ਗੱਡੀਆਂ ਰੱਖੀਆਂ, ਉਹ ਕਿਹਦੇ ਵਾਸਤੇ ਪੈਸੇ
ਤੇ ਕੱਲ ਹੀ ਖੱਡਣ ਜਾਣਾ ਭਾਜੀ, ਕੱਲ ਆਇਓ।
ਹਾਂ, ਕੱਲ ਨੂੰ
ਆਏ?
ਹਾਂ,
ਕੇਕ ਲੈ ਆਇਓ।
ਛੱਟੀਆਂ ਤੇ ਕੱਲ ਹੀ ਖੱਡਣ ਜਾਣਾ, ਕੱਲ ਆਇਓ।
ਕੀ ਸੋਨੂੰ ਸੋਨੀ ਕੀ ਕਹਿੰਦਾ ਕੀ
ਜਿਹੜੀ
ਉਹਦੇ ਉਹਦੇ ਕੀ
ਕੀ
ਹਾਂ
ਜਿਹੜੀ ਬੁਲਟ ਗੱਡੀ ਰੱਖੀ, ਉਹਦੇ ਵੀ ਕਿੰਨੇ ਪੈਸੇ ਲੱਗੇ? ਉਸ ਕਹਿੰਦੇ ਸੀ ਗਰੀਬ।
ਹੋਰ ਤੇ ਸਾਰੇ ਪੈਸੇ ਉਹਨਾਂ ਤੇ ਲਾਤੇ ਸੀ, ਹੁਣ ਕੇਕ ਜੋਗੇ ਪੈਸੇ ਨਹੀਂ ਬਚੇ।
ਹਾਂ, ਸਹੀ ਗੱਲ ਆ ਫਤਿਹ।
ਤੇਰਾ ਪਾਪਾ ਪਾਉਂਦਾ ਪੁਰਤਕਾਲ ਤੋਂ ਤੇ ਫੇਰ ਹੀ ਲਿਆਉਂਦੇ ਨੇ।
ਆ ਪ੍ਰਨੀਤ ਕਹਿੰਦਾ ਕੀ ਨਾ ਮੇਰੇ ਪਾਪੇ ਇੰਨੇ ਪੈਸੇ ਜਮਾ ਜਮਾ ਕਰਦਾ ਬੈਂਕ 'ਚ, ਕੀ ਕਹਿੰਦਾ ਤੂੰ ਖਰਚ ਕਰਾਈ ਜਾ, ਫਿਰ ਮੈਂ ਥੋੜੀ ਕਰਾਉਣਾ ਫਿਰ।
ਹੂੰ ਹੂੰ
ਹਾਏ,
ਅੱਛਾ, ਹੁਣ ਤੂੰ ਇੱਕ ਗੱਲ ਦਾ ਇੱਧਰ ਜਵਾਬ ਦੇ ਕਿ ਇੱਧਰ ਫਿਰ ਅਵਤਾਰ ਪਾਪਾ ਨਾਲ ਮਨਾਈਏ anniversary ਆਪਾਂ ਸਾਰੇ ਜਾਣੇ?
ਚਲੋ ਯਾਰ, ਅ- ਬਲਵਿੰਦਰ ਆਪਾਂ ਸ਼ੇਪ ਜਿਤਨਾ ਬਣ ਜੂਗਾ।
ਜਾਓ।
ਹਾਂ,
ਸ਼ੇਪ ਜੀ ਬਣ ਜਾਣੀ ਬਲਵਿੰਦਰ ਦੀ। ਹਾਏ।
ਤੂੰ ਦੱਸ ਕੇਕ
ਪਤਾ ਫਿਰ ਉਹਨਾਂ ਨੂੰ ਕਹ ਕੇਕ ਤੇ ਲਿਆਓ।
ਬਲਵਿੰਦਰ ਪਾਪਾ ਦੀ ਫੋਟੋ ਨਾ ਪ੍ਰਿੰਟਰ ਬਣਾ ਕੇ ਨਾ ਮੂੰਹ ਤੇ ਕਰ ਦਿੰਦੇ
ਹਾਂ, ਅਵਤਾਰ ਦਾ
ਮੈਂ ਮੈਂ ਤੇ ਸ- ਗਗਨ ਮੈਂ ਹੱਥ ਫੜ ਕੇ ਆਇਆ ਤਾਂ ਕੇਕ ਕੱਟ ਦਿੰਦਾ ਮੈਂ,
ਹਨਾ
ਹਾਂ ਠੀਕ ਹੈ,
ਮਤਲਬ ਬਰਿੰਦਰ ਪਾਪਾ ਦੀ ਜਗ੍ਹਾ ਲੈ ਲਊਂਗਾ।
ਹਨਾ
ਨੀ ਮੈਂ ਕੱਟੂ।
ਕੱਟ ਲਈਏ ਆਪਾਂ।
ਹੈਂ?
ਕਹਿੰਦਾ ਮੈਂ ਕੱਟੂ, ਹੁਣ ਕਹਿੰਦਾ ਕੇਕ ਮੈਂ ਕੱਟੂ, ਕਿੱਡਾ ਖਰਾਬ
ਹਾਂ, ਪਤਾ
ਕੇਕ ਦਾ ਤੇ
ਹੈ।
ਨਹੀਂ। ਫਿਰ ਪਹਿਲਾਂ
ਆਇਆ ਵੀ ਕੱਲ ਲਿਆਈਏ,
ਕੱਲ ਆਈਏ ਫਿਰ।
ਪਹਿਲਾਂ ਕਿਉਂ ਕਿਹਾ ਸੀ?
ਕੱਲ ਲਿਆਈਏ।
ਨਹੀਂ, ਪਹਿਲਾਂ ਕਿਉਂ ਕਿਹਾ ਸੀ ਕਿ ਅਵਤਾਰ ਪਾਪਾ ਨਾਲ ਮਨਾਵਾਂਗੇ anniversary? ਹੈਂ?
ਜੋ ਮੂੰਹ ਚ ਆਇਆ ਉਹ ਪਕਾਈ ਮਾਰ।
ਜੋ ਮਰਜ਼ੀ ਬਾਈ, ਕੋਈ ਗੱਲ ਨੀ, ਫਿਰ ਕੀ ਹੋ ਗਿਆ ਪੁੱਤ?
ਹੁਣ ਨਾ ਪੁੱਠੇ ਸਿੱਧੇ ਕਮੈਂਟ ਨਾ ਕਰਿਓ, ਜਸਟ ਬੱਚਾ ਉਹਨੇ ਵੈਸੇ ਕਿਹਾ ਕਿ
ਪਾਪਾ ਨੇ ਪਾਰਟੀ ਕਰਨਾ।
ਮੈਂ ਕਿਤੇ ਸਕੂਲ ਸੁਪਨੇ ਨਾ ਆਵਾਂ ਵੀ ਮੇਰੇ ਘਰਦਿਆਂ ਨੇ ਮੇਰੇ ਲਈ ਕੋਈ ਸਰਪ੍ਰਾਈਜ਼ ਰੱਖਿਆ ਹੋਣਾ।
ਕੇਕ ਅਸੀਂ ਕੱਟਾਂਗੇ ਅਵਤਾਰ ਪਾਪਾ ਨਾਲ।
ਉੱਤੋਂ ਬਲਿੰਦਰ ਦਾ ਉੱਤੋਂ ਬਲਿੰਦਰ ਦਾ ਕੱਲ ਦਾ ਕੱਲ ਫੋਨ ਹੀ ਨਹੀਂ ਆਇਆ ਸਾਰਾ ਦਿਨ।
ਘਰ ਦੇ ਤਾਂ
ਮੈਂ ਕਿਹਾ ਲੈ ਪੱਕਾ ਬਲਿੰਦਰ ਨੇ ਆਉਣਾ ਹੀ ਆਉ। ਤੇ ਜਦੋਂ ਬਲਿੰਦਰ ਦੀ ਵੀਡੀਓ ਕਾਲ ਆ ਗਈ, ਮੈਂ ਕਿਹਾ ਆਇਆ ਬਲਿੰਦਰ, ਤੁਸੀਂ ਤੇ ਮੇਰੀਆਂ ਸਦਰਾਂ ਤੇ ਪਾਣੀ ਫੇਰਤਾ। ਮੈਂ ਕਿਹਾ, ਕਹਿੰਦਾ ਕੀ ਹੋਇਆ? ਮੈਂ ਕੱਲ ਦਾ ਤੁਹਾਡਾ ਫੋਨ ਨਹੀਂ ਆਇਆ,
ਚੱਲ ਕੋਈ ਗੱਲ ਨਹੀਂ, ਆ ਜਾਓ ਆ ਜਾਓ
ਇਹ ਵੀ ਦਿਨ ਆ ਜਾਂਦੇ।
ਮੈਨੂੰ ਲੱਗਿਆ ਸੀ ਤੁਸੀਂ ਆ ਜਾਓਗੇ।
ਆ ਜਾਊਗਾ, ਕੋਈ ਗੱਲ ਨਹੀਂ ਹੁਣ ਮਹੀਨਾ।
ਘਰ ਦਿਆਂ ਦਾ ਤੁਹਾਡੇ ਤੜਕੇ ਦਾ ਮੂਡ ਤਾਂ ਤੁਹਾਡੀ ਟੈਂਕੀ ਮੋਟਰ ਖਰਾਬ ਹੋ ਗਈ ਤੇ ਤੇਰੀ anniversary ਆ ਰਹੀ ਆ।
ਚਲੋ ਹੁਣ ਕੱਲ ਨੂੰ ਆਉਂਦੇ ਹੋਏ ਅਵਤਾਰ ਕੇਕ ਲੈ ਆਇਓ
ਹਾਂ,
ਮਨਿੰਦਰ,
ਦਸਾਂ ਕੁ ਰੁਪਈਆਂ ਵਾਲਾ,
ਤੇ ਨਾਲ ਜ਼ਿਆਦਾ ਮਤਲਬ ਕੁਛ ਨਹੀਂ, ਜੇ ਬਾਹਲਾ ਕੁਝ ਸੋਨੇ ਦਾ ਬਣਾਉਣਾ ਤੇ ਇੱਕ ਅੱਧੀ ਚੂੜੀ ਬਣਾ ਦਿਓ।
ਹੂੰ। ਹੋਰ ਦੱਸੋ, ਹੋਰ ਕੁਛ?
ਓ ਮਾਈ ਗॉड।
ਨਹੀਂ, ਹੋਰ ਜ਼ਿਆਦਾ ਨਹੀਂ, ਮੈਂ ਤਾਂ ਹੀ ਕਿਹਾ ਜ਼ਿਆਦਾ ਖਰਚਾ ਨਹੀਂ ਕਰਾਉਣਾ।
ਬਲਵਿੰਦਰ ਆਪਾ।
ਠੀਕ ਹੈ।
ਮੋਟੀ ਜਿਹੀ ਨੀ, ਮੋਟੀ ਮੋਟੀ ਗੋਲ ਗੋਲ ਉਵੇਂ ਦਾ ਡਿਜ਼ਾਈਨ ਬਣਾ ਦਿਓ।
ਹੂੰ। ਤੂੰ ਕਿਲੋ ਦੱਸ ਕਿੰਨਾ ਪਾਈਏ?
ਹਾਂ, ਕਿਲੋ ਚੱਲ ਅਮਨ, ਇੱਕ ਕਿਲੋ ਬਹੁਤ ਆ।
ਅੱਧਾ ਕਿਲੋ, ਅੱਧਾ ਕਿਲੋ।
ਤੂੰ ਤੋ ਤੋਲਿਆਂ ਚ
ਅੱਧਾ ਕਿਲੋ ਦਾ ਕੜਾ।
ਅੱਧਾ ਕਿਲੋ ਦੀ ਗੱਲ ਹੋ ਗਈ।
ਤੋਲਿਆਂ ਚ ਨਾ ਗੱਲ ਕਰੋ, ਤੁਸੀਂ ਕਿਲੋ ਚ ਗੱਲ ਕਰੋ।
ਬਸ ਕਿਲੋ ਪਾ ਦਿਓ, ਕਿਲੋ ਬਹੁਤ ਆ।
ਠੀਕ ਹੈ।
ਚਲੋ
ਠੀਕ ਹੈ, ਕਿਲੋ ਬਹੁਤ ਆ ਨਾ।
ਚਲੋ
ਇਸੇ ਕੁੜੀ ਚਾਹ ਧਰ ਲਓ ਹੁਣ ਇੱਕ ਜਣਾ।
ਤੇ ਅਮਨ ਅਮਨ ਹੋਰੀ ਗਰੀਬ ਨੇ, ਅਮਨ ਹੋਰਾਂ ਵੱਲੋਂ ਅੱਧਾ ਕਿਲੋ।
ਡਨ ਹੋ ਗਈ।
ਹਾਂ,
ਆ ਤੁਸੀਂ ਕਿਲੋ ਕਰ ਦਿਓ ਅਵਤਾਰ।
ਠੀਕ ਹੈ ਅਮਨ।
ਸਹੀ ਗੱਲ ਹੈ,
ਹਾਂ,
ਹਾਏ ਹਾਏ, ਸੂਟ
ਪੰਜ ਕਿਲੋ ਕਰ ਦੋ।
ਹਾਏ ਅਮਨ, ਜਰਾਬਾਂ ਲੈ ਕੇ ਸੂਟ ਤੇ ਤੈਨੂੰ ਮੈਂ ਕਿਹਾ ਸੀ।
ਅਮਨ ਦਾ ਸੂਟ ਸਾਰਾ ਖਰਾਬ ਕਰਤਾ।
ਭੱਜ।
ਅਮਨ ਨੇ ਦਾਗ ਲਵਾ ਕੇ ਠੰਡ ਪੈਣੀ ਅਮਨ ਨੂੰ।
ਇਹ ਬੱਚੇ ਮਨ ਕੇ ਸੱਚੇ ਹੋਤੇ हैं।
ਆਹੋ, ਇੰਨੇ ਵੀ ਨੀ ਸੱਚੇ, ਇੰਨੇ ਵੀ ਨੀ ਸੱਚੇ ਹੋਣੇ ਚਾਹੀਦੇ
ਚਲੋ ਇਧਰ ਆ ਜਾਓ।
ਪਾਪਿਆਂ ਨੂੰ ਲੱਗਦੇ ਪਿਆਰੇ।
ਜਿੰਨਾ ਇਹ। ਚੱਲ ਮੈਂ ਤੇਰੇ ਕੱਪੜੇ ਕੱਢ ਕੇ ਲਿਆਵਾਂ।
ਹਾਂ, ਫਿਰ ਕਿਵੇਂ ਕੀਤਾ ਜਾਏ ਫਤਿਹ, ਦੱਸੋ?
ਬੱਚੇ ਪੜਦੇ ਸੱਚੇ, ਪਾਪਿਆਂ ਨੂੰ ਲੱਗਦੇ ਪਿਆਰੇ।
ਪਾਪਿਆਂ ਲੱਗਦਾ ਕਿਵੇਂ ਕੱਟੀਏ ਕੇਕ?
ਹਾਏ ਨੀ, ਪਾਪੀਆਂ ਨੂੰ ਲੱਗਦੀ ਪਿਆਰੀ।
ਵੇ ਕਾਲਾ ਹੀ ਬੜਾ ਹੋ ਗਿਆ ਫਤਿਹ ਤੂੰ ਤਾਂ।
ਇਹ ਸਾਰਾ ਦਿਨ ਫਿਰਦਾ ਸੀ ਨਾਨੀ ਕੋਲ ਉੱਥੇ, ਫਿਰ ਇਦਾਂ ਹੀ
ਨਾਨਕੇ ਤੋਂ ਕਮਜ਼ੋਰ ਹੋ ਕੇ ਆ ਗਿਆ, ਨਾਨੀ ਨੇ ਏਦਾਂ ਕਹਿਣਾ ਸੀ।
ਖਾਂਦਾ ਖਾਂਦਾ ਪੀਂਦਾ ਨਹੀਂ ਹੈ ਨਾਨੀ ਕੋਲ।
ਸਾਰਾ ਦਿਨ ਆਵਾਰਾਗਰਦੀ ਕਰਦਾ ਸੀ ਨਾਨੀ ਕੋਲ।
ਚਲੋ।
ਤੇ ਜਰਾਬਾਂ ਦੇ ਨਾ ਦਾਗ ਜੇ ਲੱਗ ਗਏ।
ਜਰਾਬਾਂ ਦਾ ਉਹ ਕਹਿੰਦੇ।
ਹੂੰ। ਲਓ ਜੀ, ਸਵੇਰ ਦਾ ਟਾਈਮ ਆ। ਗੁੱਡ ਮਾਰਨਿੰਗ ਸਾਰਿਆਂ ਨੂੰ। ਰਾਤ ਵਲੌਗ ਸ਼ੁਰੂ ਕੀਤਾ ਸੀ ਤੇ ਹੁਣ ਕੀਤਾ ਨਹੀਂ ਆਪਾਂ। ਤਾਂ ਇੱਧਰ ਚਾਹ ਚੱਲ ਰਹੀ ਹੈ, ਕੈਮਰਾ ਮੇਰਾ ਸਾਫ਼ ਨਹੀਂ। ਨਾਲ ਚੱਲਦੀ ਪਈ ਹੈ ਮਠਿਆਈ ਭਾਜੀ ਜਿਹੜੀ ਆਈ ਹੈ। ਤੇ ਇੱਧਰ ਬਾਸੀ ਸਾਹਿਬ ਨੇ ਜਾਣਾ ਆਫਿਸ ਤੇ ਇਹ ਵੀ ਆਪਣੇ ਨਾਲ। ਵਿਆਹ ਦੇ ਘਰੇ ਜਾ ਜਾ ਕੇ ਆਟਾ ਮੁੱਕਿਆ ਪਿਆ, ਰੋਟੀਆਂ ਦੋ ਹੀ ਮਿਲੀਆਂ। ਸਵੇਰੇ ਖਵਾਤੀਆਂ ਆਪਾਂ ਪਰੌਂਠੀਆਂ ਚਾਹ ਨਾਲ ਕਿ ਤੁਸੀਂ ਜਾਓ ਆਫਿਸ, ਕੋਈ ਗੱਲ ਨਹੀਂ, ਬਾਕੀ ਉੱਥੋਂ ਖਾ ਲਿਓ। ਠੀਕ ਹੈ। ਕੀ ਹੋ ਗਿਆ? ਕੀ ਹੋ ਗਿਆ? ਪਿਓ ਧੀ ਲੜਨ ਕਰ ਤੁਹਾਡੇ ਪਿਓ ਪੁੱਤ ਪਿਓ ਧੀ।
ਤੇ ਬੱਚਾ ਮੇਰਾ ਬੱਚਾ।
ਓਏ ਨੀ ਮੈਂ ਮਰ ਜਾ, ਸ਼੍ਰੀ ਚੈਤਨਿਆ ਨਿਊ ਡਰੈਸ ਇਹ ਕਦੋਂ ਲਈ ਹੈ? ਇੱਧਰ ਮੋਟੂ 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 ਦਿਖਾ ਤੇ ਸਹੀ, ਮੋਟੂ ਦਿਖਾ ਤੇ ਸਹੀ। ਨਹੀਂ ਫਿਰ ਤੂੰ ਮੋਟੂ ਸ਼ਰਟ ਦਿਖਾ ਆਪਣੀ।
ਦੀਦੀ, ਆਪਣੀ ਇੱਥੋਂ ਭੇਜੀ।
ਪਰਨੀਤ ਜਾਈ ਇੱਕ ਮਿੰਟ। ਓਏ ਮੋਟੂ, ਮੈਨੂੰ ਕੱਪੜੇ ਤਾਂ ਦਿਖਾ ਦੋ ਆਪਣੇ।
ਦੇਖੋ, ਟਾਈਮ ਹੈਗਾ ਇੰਨਾ, ਇਹ ਟਾਈਮ ਹੈਗਾ ਦੇਖੋ।
ਓਏ ਕਿੰਨੇ ਸੋਹਣੇ ਫਤਿਹ।
ਹੂੰ ਕੀ ਕੀ ਪਾਇਆ ਥੱਲੇ ਤੂੰ?
ਆਏ, ਠੰਡ ਲੱਗ ਰਹੀ ਹੈ।
ਠੰਡ ਲੱਗ ਰਹੀ ਏ? ਹਜੇ ਵੀ ਠੰਡ ਲੱਗ ਰਹੀ ਏ ਇੰਨੇ ਕੱਪੜੇ ਪਾ ਕੇ?
ਬੱਚਾ ਕਿੱਥੇ ਹੈ?
ਆਹ ਦੇਖੋ ਬੱਚਾ ਤੁਹਾਡਾ ਕਿੰਨਾ ਸੋਹਣਾ।
ਇਹਨੂੰ ਅੱਗ ਮਾਰੋ।
ਹਾਏ, ਫੜ ਫੜ ਲਓ ਤਾਂ ਫੜ ਲਓ, ਜੇ ਹਿੰਮਤ ਹੈ, ਫੜ ਲਓ।
ਓਏ
ਲਓ ਜੀ, ਫੜ ਲਓ, ਫੜ ਲਓ, ਫੜ ਲਓ।
ਪਿਆਰੇ ਦੇ ਕੋਲ ਮੈਂ ਨਹੀਂ ਆਇਆ।
ਖੜ ਖੜ ਜਾ, ਖੜ ਜਾ, ਖੜ ਜਾ।
ਕਿਹਦੇ ਕੋ ਬੈਨੇ ਆ?
ਮੈਂ ਨਹੀਂ ਨਹੀਂ ਕੋਲ।
ਪਾਪਾ ਤੈਨੂੰ ਬੁਲਾ ਰਹੇ ਨੇ।
ਉਹ ਮੇਰਾ ਸ਼ੇਰ ਓਏ, ਔਰ ਸੁਣੋ,
ਲੱਗ।
ਹੂੰ, ਜਵਾਨ ਹੋ ਗਿਆ ਤੇ।
ਦੇਖ ਮੇਰੇ ਕਿੰਨਾ ਹੋ ਗਿਆ ਹੈ।
ਹੂੰ, ਕੱਪ ਡਰੈਸ ਹੀ ਬੜੀ ਸੋਹਣੀ ਲੱਗ ਰਹੀ ਮੇਰੇ ਪੁੱਤ ਦੀ, ਬਹੁਤ ਸੋਹਣੀ ਡਰੈਸ ਲੱਗ ਰਹੀ, ਬਹੁਤ ਸੋਹਣੀ।
ਦੇਖ ਤਾਂ ਸੀ, ਮੇਰੇ ਨਾਲ ਵੱਧ ਹਾਈਟ ਹੋ ਗਈ ਮੇਰੇ ਪੁੱਤ ਦੀ ਹੁਣ।
ਫਤਿਹ, ਡਰੈਸ ਬਹੁਤ ਸੋਹਣੀ ਲੱਗ ਰਹੀ ਹੈ।
ਆ ਨਾ ਕਰੀ ਮੋਟਰ ਵਡਾ।
ਉਹ ਅੱਛਾ ਨਵੀਂ ਡਰੈਸ ਲਈ, ਕਦੋਂ ਡਰੈਸ ਲਈ ਤੁਸੀਂ? ਹੈਂ, ਬਹੁਤ ਸੋਹਣੀ ਡਰੈਸ, ਪਿੱਛੇ ਕਰ ਦਿਓ ਮੈਨੂੰ।
ਵਧੀਆ।
ਜੀ ਯਾਰ, ਖੜ ਜਾ ਦੋ ਮਿੰਟ।
ਆ ਮੇਰਾ ਸੋਹਣਾ ਪੁੱਤ ਜੇ।
ਆ ਬਾਹਰ ਗਿਆ।
ਆ ਦੇਖੋ ਗਾਇਸ, ਮੇਰਾ ਸੋਹਣਾ ਪੁੱਤ ਰੈਡੀ ਹੋ ਗਿਆ। ਸੋਹਣਾ ਪੁੱਤ ਰੈਡੀ ਹੋ ਕੇ ਚੱਲਿਆ ਸਕੂਲ। ਸਿਰਫ ਕੱਲਾ ਚੱਲਾ। ਦਮਨ ਤਾਂ ਫ੍ਰੀ ਹੋ ਗਈ, ਦਮਨ ਨੇ ਹੁਣ ਸਕੂਲ ਨਹੀਂ ਜਾਇਆ ਕਰਨਾ ਹੈ। ਦਮਨ ਛੁੱਟੀਆਂ ਹੋ ਗਈਆਂ, ਦਮਨ ਹੁਣ ਨਿਊ ਸਕੂਲ ਚ ਜਾਊਗੀ।
ਦਿਖਾ ਵਡਾ
ਦਮਨ ਨਿਊ ਸਕੂਲ ਚ ਜਾਊਗੀ। ਇੱਧਰ ਗੱਲ, ਸਤਿ ਸ਼੍ਰੀ ਅਕਾਲ ਤਾਂ ਬੁਲਾਓ ਪਹਿਲਾਂ, ਸਤਿ ਸ਼੍ਰੀ ਅਕਾਲ ਬੋਲੋ ਇੱਧਰ ਚੰਗੀ ਤਰ੍ਹਾਂ।
ਪਤਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੂੰ
ਦਾਦੀ
ਹਾਏ, ਖੁਸ਼ਬੂ ਲੈ ਕੇ ਵੇਖਣ ਡਏ ਹੋ। ਦੇਖੋ ਕੀ ਪਾਇਆ ਭਲਾ, ਚੈੱਕ ਕਰੋ ਕੀ ਪਾਇਆ।
ਸੋ
ਫਤਿਹ ਦੇ ਟਿਫਨ 'ਚ ਕੁਝ ਸਪੈਸ਼ਲ ਪਾਇਆ। ਖੁਸ਼ਬੂ ਲੈ ਕੇ ਦੇਖ ਰਿਹਾ, ਇਹ 'ਚ ਕੀ ਪਾਇਆ।
ਰੋਟੀ ਪਈ ਹੋਣੀ।
ਹਾਂ, ਰੋਟੀ ਹੈ, ਸਬਜ਼ੀ ਦੂਜੇ 'ਚ, 'ਚ ਰੋਟੀ ਹੈ।
ਫਿਰ ਰੋਟੀ ਹੈ ਔਰ ਹੋਰ ਵੀ ਹੋਊਗਾ ਡੱਬੇ 'ਚ।
ਠੀਕ ਹੈ, ਤੈਨੂੰ ਨਹੀਂ, ਤੁਹਾਨੂੰ ਕੀ ਲੱਗਿਆ?
ਲਗਾ ਫਰੂਟ।
ਆਹ ਸ਼ਰਟ ਤਾਂ ਫਤਿਹ ਸਬਜ਼ੀ ਲੱਗ ਜਾਣੀ।
ਉਹ ਉਧਰ ਵੇਖੋ।
ਹਾਂ, ਦੇਖ ਲਿਆ ਮੈਂ, ਤੂੰ ਕੰਮ ਕਰ ਆਪਣਾ। ਅਵਤਾਰ ਨਾਲ ਹੋ।
ਇਹ ਤਾਂ ਇਹ ਤਾਂ ਪਤਾ ਨਹੀਂ ਕੀ ਹੈ।
ਇਹ ਇਹ ਚ ਸਾਗ ਆ।
ਨਹੀਂ,
ਹਾਂ, ਪੱਕਾ
ਸਾਗ ਨਹੀਂ ਹੈਗਾ।
ਪੱਕਾ ਪੱਕਾ। ਚਲੋ ਜੀ, ਦੇਖਿਆ, ਚਮਚ ਲੈ ਲਿਆ ਹੈ। ਲਓ ਜੀ, ਉੱਥੇ ਤਾਂ ਸਾਡੇ ਕੋਲ ਗੱਡੀ ਸਾਫ਼ ਹੁੰਦੀ ਨਹੀਂ ਤੇ ਆਉਂਦੇ ਹੀ ਆਪਣੀ ਡਿਊਟੀ ਤੇ ਲੱਗ ਗਏ। ਸਰਦਾਰ ਸਾਹਿਬ ਕਹਿੰਦੇ ਗੱਡੀ ਗੁੱਡੀ ਸਾਫ਼ ਕਰ ਲਈ।
ਇਹ ਥੋੜਾ ਖੁੱਲਾ ਜਿਹਾ, ਇੱਥੇ ਥੋੜਾ ਖੁੱਲਾ ਜਿਹਾ ਕੰਮ ਹੈ ਨਾ।
ਹਾਂ, ਗਿੱਲਾ ਨਾ ਵਿਹੜਾ ਨਾ ਗਿੱਲਾ ਕਰ ਦਿਓ ਯਾਰ ਬਾਹਲਾ। ਆ ਕਿਹਨੇ ਲਿਖਿਆ ਸੋਨੂ? ਇੱਕ ਪਾਸੇ ਲਿਖਿਆ ਅਮਨ। ਲੈ ਦੱਸ ਗੱਡੀ ਤੇ ਹੈਂ, ਕਿਹਨੇ ਲਿਖਿਆ ਸੋਨੂ ਅਮਨ ਗੱਡੀ ਤੇ?
ਅਮਨ ਤਾਂ ਪਰਨੀਤ ਨੇ ਲਿਖਿਆ ਸੀ, ਉਹਨੂੰ ਮੈਂ ਲਿਖਿਆ।
ਗੱਡੀ ਤੇ ਪਾਈਨਐਪਲ।
ਉਹ ਨਹੀਂ ਪਾਈਨਐਪਲ।
ਮੇਰਾ ਜੀਣ ਲੱਗਣਾ, ਤੁਸੀਂ ਜਾੜਿਓ
Good morning pineapple.
ਤੁਸੀਂ ਤਾਂ ਨਾਲ ਚੱਲੋ ਫਿਰ।
ਸਕੂਲ।
ਮੰਮਾ, ਮੰਮਾ, ਇਹਦੇ ਮੰਮਾ ਨੇ ਰਾਤ ਇਹਨਾਂ ਵਾਅਦਾ ਕੀਤਾ ਵੀ ਸਵੇਰੇ ਦਿਨ ਛੁੱਟੀ ਕਰਾਉਂਗੀ, ਆਏਗਾ ਕਰਦਾ ਤਿਆਰ।
ਓਏ ਵਾਦਾ ਕਹਿਣ, ਇਹਨਾਂ ਨੇ ਬਹੁਤ ਛੁੱਟੀਆਂ ਕੀਤੀਆਂ ਨਾਨੀ ਕੋਲੇ ਨੇ।
ਓਏ ਫਤਿਹ, ਮੋਏ ਮੋਏ ਮੋਏ
ਉਹ ਛੁੱਟੀ ਵੀ ਕਰਨੀ ਸੀ।
ਨਹੀਂ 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 ਨਹੀਂ, ਓਏ ਗੱਲ ਸੁਣ, ਮਾਰਦੇ ਨਹੀਂ ਹੁੰਦੇ ਵੀਰ ਨੂੰ।
ਮੋਏ ਹੋ ਗਿਆ ਤੇ ਮੋਏ ਮੋਏ ਫਤਿਹ, ਫਤਿਹ, ਫਤਿਹ ਮੋਏ ਮੋਏ ਹੋ ਗਿਆ, ਮੋਏ
ਸਟਾਪ।
ਤੂੰ ਜਦੋਂ ਜਦੋਂ ਤੂੰ ਨਾਨੀ ਕੋਲ ਗਿਆ, ਬਹੁਤ ਛੁੱਟੀਆਂ ਕੀਤੀਆਂ ਸੀ।
ਮੋਏ ਹੋ ਗਿਆ ਫਤਿਹ, ਫਤਿਹ,
ਹਾਂ, ਇੱਕ ਛੁੱਟੀ
ਹਾਏ, ਇਹਦੇ
ਫਤਿਹ ਮੋਏ
ਕੀਤੀ ਮੈਂ।
ਇਹਦੇ ਹੱਥ ਤਾਂ ਦੇਖ ਲੋ, ਹੱਥ ਤਾਂ ਦੇਖ ਲੋ, ਸਕੂਲ ਜਾਣ ਵਾਲੇ ਨੇ।
ਮੋਏ।
ਹਾਂ, ਹੈਗੇ ਆ।
ਹਾਏ ਫਤਿਹ, ਨਾ ਕੋਈ ਮੈਡਮ ਕੀ ਕਹੂਗੀ, ਦੇਖ ਤਾਂ ਬੁਰਾ ਲੱਗਦਾ ਹੈ।
ਬੈਂਡ ਨਾਲ ਲੈਣਾ। ਏ ਕਹਿ ਗਿਆ ਕਿੰਨੇ ਸੋਹਣੇ ਲੋਕ ਆਏ ਆ।
ਮੰਮਾ, ਮੰਮਾ, ਦੇਖੋ ਇਹਦੇ।
ਫਤਿਹ,
ਓਏ ਤੇ
ਫਤਿਹ, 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 ਮੰਮਾ, ਇਹਦੇ ਮੰਮਾ ਨੇ ਵਾਅਦਾ ਕੀਤਾ ਫਿਰ ਛੁੱਟੀ ਕਰਾਉਂਗੀ, ਆ ਕਰਤਾ ਤਿਆਰ।
ਹੱਥ ਹੂੰ ਬੋਲ। ਉਹ ਮੂੰਹ ਸਾਫ਼ ਕਰ, ਲਿਪਸਟਿਕ ਲਾ ਰੱਖੀ ਹੈ।
ਈਗੋ
ਮੈਡਮਾਂ ਨੇ ਕਹਿਣਾ ਸੁੱਤਾ ਉੱਠਿਆ ਆ ਗਿਆ।
ਪਤਾ ਜੇ ਤੈਨੂੰ ਕਹਿਣਗੇ ਨਾ ਵੀ ਤੈਨੂੰ ਗੰਦਾ ਕਹਿ ਵੀ ਸਾਡੇ ਕੜਾਹੀ ਚੜੀ ਹੋਈ ਮੈਡਮ ਜੀ, ਮੇਰੀ ਜ਼ਿੰਮੇਵਾਰੀ ਬਹੁਤ ਹੈ ਕੰਮ ਤੇ ਤੇ ਸੱਚ ਐਦਾਂ ਉਹਦੇ ਨਾਲ ਦਾ ਰੱਖ ਕੇ ਕੁੱਤਾ ਕੁੱਤਾ ਧਿਆਨ ਲਿਓ। ਹੂੰ ਜਾ ਤੂੰ ਅੱਗੇ ਭੱਜ ਕੇ ਜਾ ਪੁੱਤ।
ਉਹ ਹੱਥ ਹੱਥ ਸਾਫ਼ ਕਰਕੇ ਆ ਜਾ ਮੈਂ।
ਯਾਰ ਆਪ ਹੀ ਨਾ
ਜਾ ਜਾ ਜਾ।
ਔਰ ਇਹ ਪੱਪ ਮੈਂ ਬਾਲਟੀ ਰੱਖੀ ਪਾਣੀ ਚ ਬਾਹਰ ਕੱਟਿਆ ਹੋਇਆ।
ਉਹ ਕੱਟ ਕੱਟ ਪਾ ਦੇਣੀ ਹੁੰਦੇ ਨਾ, ਕੱਟ ਦੇ ਲਗਾ ਦੇਣੀ ਉਹਨੇ ਸਾਰੀ ਟਰਾਲੀ।
ਫਤਿਹ ਮੋਏ ਮੋਏ ਹੋ ਗਿਆ।
ਹਾਂ,
ਆ ਗਈ ਓਏ ਆ ਇਹ
ਮਾਰਨਾ ਮਾਰਨਾ, ਉਹਦੇ ਹੱਥ 'ਚ ਉਹ ਹੈ ਡਾਂਗ ਹੋ।
ਸੌਰੀ ਸੌਰੀ।
ਓਏ, ਇਹ ਨਾ ਮਾਰ, ਇਹ ਉੱਤੇ ਨਾ ਮਾਰ।
ਇਹ ਹਲੋ ਗੰਦੇ।
ਬਾਬਾ ਆਪਣੀ ਗੱਡੀ ਤੇ ਟਾਇਰ ਮਾਰ ਰਿਹਾ ਫਤਿਹ।
ਓਏ ਲੱਭਾ ਪੰਗੇ ਨਾਲ ਨਹੀਂ ਸਾਡੀ ਗੱਡੀ ਨਾਲ।
ਪਾਉਂਗਾ।
ਕੀ ਕਹਿੰਦਾ?
ਛੁੱਟੀ ਨਹੀਂ ਕਰਾਈ ਯਾਰ।
ਟਾਇਰ ਮਾਰ ਰਿਹਾ ਗੱਡੀ ਤੇ, ਸੌਰੀ, ਡੰਡਾ ਮਾਰ ਰਿਹਾ ਗੱਡੀ ਤੇ।
ਰਾਤ ਨੂੰ
ਹੱਥ ਧੋਲਾ ਵੇ, ਆ ਤੇਰਾ ਹੱਥਾਂ ਵਰਗਾ ਪਾਣੀ ਪਿਆ ਸਾਫ਼। ਫਤਿਹ,
ਫਤਿਹ ਯਾਰ, ਤੇਰੀ ਛੁੱਟੀ ਨਹੀਂ ਕਰਾਈ ਯਾਰ।
ਵੈਨ ਆ ਗਈ, ਵੈਨ ਆ ਗਈ,
ਰਹਿਣਾ ਕੀ ਫਤਿਹ, ਆ ਜਾ।
ਕਿਉਂ ਤੈਨੂੰ ਭੰਡਾ ਪਾ ਰੱਖੀ ਨਹੀਂ ਆਈ
ਲੈ ਭੱਜਣਾ ਕੀ, ਆ ਗਈ।
ਆ ਗਈ ਵੈਨ, ਛੇਤੀ ਆ।
ਨਹੀਂ ਆਈ, ਹੱਥ ਧੋ ਲੈਂਦੋ ਉਹਨੂੰ। ਐਂ ਕਾਹਤੋਂ ਕਰਦੇ ਹੋ?
ਓਏ ਆ ਆਉਣਾ ਆ ਨਹੀਂ।
ਆਏ ਗੱਡੀ ਤੇ ਜਹਾਜ਼ ਤੇ ਕੀਤਾ ਪਿਆ।
ਤੂੰ ਮੰਮੀ ਨੂੰ ਕਹਿ ਉਹਨੂੰ ਹੱਥ ਧਵਾਵੇ ਕਹਿ ਜਾਂ ਤੂੰ ਧਵਾ ਦਬੂ।
ਫਤਿਹ ਪੁੱਤ ਵਾਸ਼
ਹੱਥ ਧੋ ਕੇ ਆ।
ਕਿਵੇਂ ਭੁੱਲਣ ਦੀ ਤੈਨੂੰ? ਹੱਥ ਧੋ ਕੇ ਆ।
ਟੋਪੀ।
ਜਾ
ਤੂੰ ਬੋਲਣ ਡਈ ਆ ਤੇ ਗਾਂਹ ਕਰ ਜਾ।
ਆ
ਕੀ ਕਹਿੰਦੇ ਨੇ, ਹੱਥ ਦੇ ਨਾਲ ਧੋਂਦਾ ਹੀ ਨਹੀਂ, ਧਵਾ ਦਿਓ
ਤੇ ਧੋਲਾ ਪੁੱਤ ਹੱਥ, ਐ ਕਾਹਤੋਂ ਕਰਦਾ? ਮੈਂ ਰੇਤ ਹੁੰਦੀ ਆ।
ਸਾਰੇ ਮੈਨੂੰ ਮਾਰੀ ਜਾਂਦੇ, ਵਾਲੇ ਮੈਨੂੰ
ਇਹਨੂੰ ਮੈਂ
ਦੀਦੀ ਇਹਦੇ ਕੰਮ ਤਾਂ ਕਰਾਉ ਤੋਂ ਹੀ।
ਮਾਰ ਦਿਆ।
ਮੈਂ ਤਾਂ ਕਹਿ
ਆਹੀ ਨਹੀਂ ਲੋਟ ਆ ਰਿਹਾ ਤਿੰਨ ਚਾਰ ਜਾਣਿਆਂ ਤੋਂ।
ਇਹ ਇਕੱਲਾ ਹੀ ਪ੍ਰਧਾਨ ਹੈ ਇਹ ਇਹ ਬਹੁਤ ਅੜਬ ਜੱਟ ਹੈ ਇਹ, ਅੜਬ ਜੱਟ ਹੈ ਇਹ।
ਦਮ ਕਰ ਲਿਆ।
ਚੱਲ ਅੜਬ ਜੱਟ, ਹੱਥ ਧੋ।
ਧੋ ਹੱਥ।
ਇਹ ਨਾ ਸਾਡਾ ਮੁੰਡਾ ਨਾ, ਮੇਰੇ ਵੀਰਿਓ, ਆ ਦੇਖ ਲਓ ਕੀ ਇਹ ਜਿਹੜਾ
ਆਲੇ ਅਮਨ ਨੂੰ ਛੱਡੋ।
ਮੰਮਾ ਪਾਣੀ ਪਾ ਰਹੇ, ਦੇਖ ਲਓ।
ਨਹੀਂ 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 ਪਾਣਾ ਪੁੱਤ।
ਮੈਂ ਪਾਉਂਗਾ।
ਅੱਛੇ ਗੁੱਡ ਬੱਚੇ ਹੋ ਤੁਸੀਂ, ਇੰਨੇ ਵਧੀਆ ਸਕੂਲ 'ਚ ਜਾਂਦੇ ਹੋ, ਬਸ ਐਵੇਂ ਹੀ ਜਾਇਆ ਕਰੋ। ਜਿਹੜੇ ਬੱਚੇ ਸਾਡੇ ਨਿੱਕੇ ਨਿੱਕੇ ਸਕੂਲ ਜਾਂਦੇ ਨੇ ਨਾ, ਫਤਿਹ ਵਾਂਗੂ।
ਨਾ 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 ਨਾ, ਬ੍ਰਸ਼ ਕਰਨਾ।
ਹਾਂ, ਬ੍ਰਸ਼ ਕੀਤਾ ਸੀ?
ਹਾਂ।
ਹਾਂ, ਬ੍ਰਸ਼ ਕੀਤਾ, ਹੱਥ ਨਹੀਂ ਹੱਥ ਨਹੀਂ ਧੋਤੇ, ਬ੍ਰਸ਼ ਕੀਤਾ।
ਝੂਠ।
ਹਾਂ, ਨਹੀਂ ਆਈ ਹੋ ਰਹੀ ਦਿੱਤਾ।
ਲਓ ਜੀ, ਆ ਲਓ, ਮੇਰੀ ਚੁੰਨੀ ਨਾਲ ਸਾਫ਼ ਕਰੋ ਮੇਰੀ ਚੁੰਨੀ।
ਛੱਡ ਤਾਂ ਉਹਨੇ। ਛੱਡ।
ਇਹਨੇ ਪਾਣੀ ਪਾਣਾ ਤਾਂ ਤੇਰੇ।
ਚੱਲ
ਓਏ
ਚੱਲ, ਨਿਕਲੋ ਨਿਕਲੋ ਸਕੂਲਾਂ ਨੂੰ।
ਥੋੜਾ ਸਾਫ਼ ਤਾਂ ਕਰ ਲਓ, ਹੱਥ ਸਾਫ਼ ਥੱਲੇ ਕਰ ਲੈ ਗਿੱਲੀਆਂ ਬਾਹਾਂ ਤੇ।
ਚਲੋ।
ਇਹ ਮੁੰਡਾ ਨਾ ਸਾਡਾ, ਇਹ ਤੂੰ ਨਾਨਕੇ ਜਾ ਕੇ ਜ਼ਿਆਦਾ ਨਹੀਂ ਪਾਗਲ ਹੋ ਗਿਆ?
ਇਹ ਮੇਰੀ ਬੀਵੀ। ਨਾ।
ਹੋਰ
ਕਾਲਾ ਹੋ ਗਿਆ।
ਤੂੰ ਨਾ ਥੋੜਾ ਫਤਿਹ ਐਡਵਾਂਸ ਕਰ ਲੈਂਦਾ ਇੱਕ ਦਿਨ ਪਹਿਲਾਂ।
ਕਾਲਾ ਹੋ ਗਿਆ। ਛੁੱਟੀ ਹੋ ਗਿਆ।
ਹੂੰ।
ਅੱਛਾ, ਤੁਸੀਂ ਕਾਹਦੇ ਓਏ ਬੈਗ ਪਾਇਆ ਓਏ?
ਮੇਰਾ ਆ ਗਿਆ ਓਏ। ਬੈਗ ਪਾਇਆ, ਗਾੜੀ ਰੱਖ ਦੀ ਓਏ।
ਓਏ ਗਾਣੀ ਰੱਖੀ ਓਏ।
ਆ ਗਈ ਸੀ, ਆ ਗਈ ਸੀਗਾ।
ਮੋਟਰ ਵੱਜ ਪਿਆ।
ਆਈ ਵੈਨ।
ਆ ਆਰਡਰ ਤੇਰਾ ਹੀ ਵੱਜ ਜਾਣਾ ਕਿੰਨੇ ਲਾ ਗਿਆ।
ਤੇਰਾ ਤੇਰੇ ਮੋਟਰ ਤੇ ਕਿਹੜਾ ਨਹੀਂ ਵੜਦੇ।
ਮੈਨੂੰ ਕਹਿੰਦੀ ਮੈਂ ਰੋਕ ਦਿੰਦਾ।
ਮੈਂ ਤੁਹਾਨੂੰ ਆਵਾਜ਼ਾਂ ਮਾਰੀਆਂ, ਤੁਸੀਂ ਸੁਣੀ ਨਹੀਂ।
ਆ ਦੰਦ ਦਿਖਾਈ, ਆ ਦੇਖ ਕੀ ਲੱਗਿਆ। ਕੋਈ ਨਾ, ਹੁਣ ਖੜ ਜਾ।
ਆਏ
ਦੰਦਾਂ ਨੂੰ ਵਿਰਲੇ ਵਿਰਲ ਲੱਗੇ ਆ।
ਦਿਖਾਈ ਦਾ ਦਿਖਾਈ।
ਦੰਦਾਂ ਤੇ ਵੀ ਵਿਰਲੇ ਵਿਰਲੇ ਲੱਗੇ ਆ।
ਆਏ ਹਾਏ ਹਾਏ, ਇਹ ਤਾਂ ਕਹਿੰਦਾ ਬ੍ਰਸ਼ ਲੱਗਿਆ ਹੈ।
ਮਤ ਤੁਸੀਂ ਆ।
ਦਊ ਮੇਰਾ ਪੋਤਾ ਨਹੀਂ, ਫਿਰ ਕੀ ਹੋ ਗਿਆ? ਇਹ ਤੇ ਮੇਰਾ ਪੋਤਾ ਨਹੀਂ ਗੰਦਾ ਮੰਦਾ ਨਾ ਕੀਤਾ ਹੋਵੇ।
ਇਹ ਤਾਂ ਕਹਿੰਦਾ ਮੈਂ ਬ੍ਰਸ਼ ਕੀਤਾ ਹੈ।
ਇਹ ਤਾਂ ਉਹੀ ਨਹੀਂ ਕਰਦਾ, ਇਹਨੂੰ ਸਾਲ ਹੋ ਗਏ ਨੇ ਬੁਰਸ਼ ਨੂੰ ਹੱਥ ਨਹੀਂ ਲਾਇਆ ਹੈਗਾ।
ਕੱਲੇ ਆ ਲੱਲੇ ਆ ਗੰਦ ਕਰਤਾ।
ਇਹਦਾ ਬੁਰਸ਼ ਹੀ ਨਹੀਂ ਦੱਬੂ ਇਹਨੂੰ ਫਿਰ ਇਹਦੇ।
ਗੰਦ, ਹਾਂ, ਗੰਦ ਦੀ ਪੰਡ।
ਆਈ ਕਦੇ ਬੁਰਸ਼ ਨੀ ਲਿਆਂਦਾ, ਇਹ ਤਾਂ ਗੰਦ ਦੀ ਪੰਡ ਦਾ ਤੇ
ਦੇਖ ਲਓ, ਇਹਨੇ ਪਿਛਲੇ ਛੇ ਸਾਲ ਦਾ ਕੀਤਾ ਹੋਣਾ ਹਨਾ।
ਕੀਤਾ ਹੀ ਨਹੀਂ ਜਦੋਂ ਜੰਮਿਆ। ਉਹ ਆਪਣੀ ਮੁਰਗੀ ਤਾਂ ਨਹੀਂ ਆਉਂਦੀ ਤੇਰੇ ਨਹੀਂ।
ਉਹ ਦੇਖ।
ਅੰਕਲ ਦੇਖ ਕੇ ਜਾਂਦਾ। ਅੰਕਲ ਕਰਦਾ ਥੋੜੀ ਆ, ਵਿਆਹ ਵਾਲੇ ਮੁੰਡੇ ਬਿਠਾਏ ਅੰਦਰ ਛੱਡਣ ਜਾ ਰਹੇ ਆ ਕਿੱਥੇ?
ਮੈਂ ਇਹ ਸੋਚ ਰਿਹਾ ਸੀ ਜੇ ਫਤਿਹ ਦਾ ਵਿਆਹ ਆਇਆ, ਫਤਿਹ ਬਰਾਤ ਘੜੁੱਕੇ ਤੇ ਲਿਆਉਣੀ ਹੈ।
ਕੜੂਕੇ ਤੇ ਨੀ, ਨੈਨੋ ਤੇ ਲਿਆਉਣੀ ਹੈ, ਨੈਨੋ ਤੇ।
ਨਹੀਂ ਨਹੀਂ, ਹੋਰ
ਨਹੀਂ, ਕੜੁੱਕਾ ਠੀਕ, ਖੁੱਲੇ ਡੁੱਲੇ ਹੋ ਕੇ ਬਹਿਣਗੇ ਸਾਰੇ।
ਇਨੋਵਾ ਤੇ
ਲੈ
ਬੰਦਰ ਨੂੰ ਗੱਲ ਸਾ ਇੱਕ ਨਾ ਉਹ ਸੀ ਰੇੜੀ ਤੇ ਪਿੱਛੇ ਟੰਗੀਆਂ ਸੀ ਗਲਾਸੀਆਂ, ਤੇ ਪਿੱਛੇ ਟੰਗੀਆਂ ਸੀ ਗਲਾਸੀਆਂ,
ਉਧਰ ਮੂੰਹ ਕਰ ਕੇ ਸੁਣਾ। ਇੱਧਰ ਹੋ ਜਾ ਨਾ, ਇੱਧਰ ਹੋ ਕੇ ਸੁਣਾ। ਦੇ
ਪਿੱਛੇ ਟੰਗੀਆਂ ਸੀ।
ਮੈਂ ਇੱਧਰ ਹੋ ਰਿਹਾ ਨਾ, ਮਾੜੀ ਇੱਧਰ ਹੋ
ਟੈਕਨੋ ਕੇ।
ਇਹ ਮੈਂ ਯਾਰ ਦੱਸਣਾ,
ਰਿਹਾ।
ਹਾਂ ਬੋਲ, ਪਿੱਛੇ ਟੰਗੀਆਂ ਸੀ ਗਲਾਸੀਆਂ। ਹਾਂ,
ਪਿੱਛੇ ਟੰਗੀਆਂ ਸੀ ਗਲਾਸੀਆਂ,
ਉਹ ਇੱਧਰ ਆ, ਗੱਲ ਕਰਨਾ।
ਇਧਰ ਆ ਕੇ ਗੱਲ ਕਰ। ਹਾਂ,
ਪਿੱਛੇ ਪਿੱਛੇ ਟੰਗੀਆਂ ਸੀ ਗਲਾਸੀਆਂ ਤੇ ਨਾ ਉਹ ਅਹ ਮੈਂ ਸਭ
ਹੂੰ ਸਾਡਾ ਟਰੱਕ ਆ ਗਿਆ, ਕੋਈ ਟਰਾਲੀ ਆ ਗਈ ਯਾਰ।
ਲੈ
ਤੇਰੀ ਆਵਾਜ਼ ਹੀ ਨਾ ਆਉਣੀ ਹੈਗੀ, ਜ਼ੋਰ ਦੀ ਬੋਲੀ ਮੈਂ।
ਪਾਣੀ ਜਾ।
ਹੋ ਗਿਆ। ਸਾਈਡ ਕਰੋ, ਇਹਨੂੰ ਜਾਣਾ ਤੇ
ਉਹ ਲੈ, ਹੁਣ ਇੱਕ ਹੋਰ ਟਰੱਕ ਆ ਗਿਆ। ਪਰ ਤੂੰ ਰਹਿਣ ਹੀ ਦੇ ਅੱਜ।
ਫਤਿਹ ਦੀ ਨੀ ਗੱਲ ਸੁਣਨ ਦੇਣੀ ਅੱਜ।
ਤੂੰ ਕਿਉਂ ਕੈਮਰਾ ਫੜਦਾ ਹੁੰਦਾ ਪੁੱਤ?
ਵਾਈਡ ਐਂਗਲ ਤੇ ਹੈ।
ਟੰਗਿਆ ਪਿੱਛੇ ਗਲਾਸੀਆਂ ਟੰਗੀਆਂ ਤੇ ਨਾ ਮੈਂ ਜਗ ਮਾਮੇ ਨੂੰ ਕਿਹਾ ਘਰ ਦੇ ਗਲਾਸੀਆਂ ਲੱਭ ਰਹੇ ਹੋਣੇ ਪਾਣੀ ਪੀਣ ਨੂੰ, ਇਹਨੇ ਪਿੱਛੇ ਟੰਗੀਆਂ ਗਲਾਸੀਆਂ।
ਹਾਂ, ਉਹ ਜਾ ਗਾ ਮਾਮਾ, ਤੂੰ ਵੀ ਸੋਧੂ ਵਿੱਚ ਹੀ ਜਾਣਾ ਸਾਡਾ।
ਹੋਰ ਹੀ ਦਿੱਤੀ ਮੈਂ ਤੂੰ ਵੀ।
ਹੋਰ ਹੀ ਦਿੱਤੀ ਅੱਜ।
ਇਹ ਬੋਲਦਾ ਗੁਰਦਾਸਪੁਰੀ ਵਾਲੀ, ਮਾਝੇ ਵਾਲੀ।
ਮੱਝਣ ਨਹੀਂ
ਹਾਂ, ਆ ਗੱਲਾਂ ਤੇ ਦਾਗ ਵੀ ਪੈ ਗਏ ਪੁੱਤ, ਕਾਹਦੇ ਪਏ ਨੇ ਇਹ?
ਇਨਫੈਕਸ਼ਨ ਹੋ ਗਈ,
ਇਨਫੈਕਸ਼ਨ ਹੋ ਗਈ,
ਇਨਫੈਕਸ਼ਨ ਹੋਈ।
ਇਨਫੈਕਸ਼ਨ।
ਇਨਫੈਕਸ਼ਨ ਹੋ ਗਈ।
ਜਿੰਨੀ ਕੁ ਦਾੜੀ ਤੇਰੇ ਆਈ, ਉਨੀ ਕੁ ਤਾਂ ਮੇਰੇ ਆਈ ਹੋਣੀ ਹੈ।
ਦਿਖਾਈ।
ਇੱਧਰ ਵੀ ਉਨੀ ਕੀ ਹੈ। ਰਾਣੇ ਘਰੇ ਤੇ ਇਹੋ ਜਿਹੀਆਂ ਜੈਕਟਾਂ ਚਾਹੀਦੀਆਂ ਕੰਮ ਕਰਨ ਵਾਸਤੇ, ਕੋਈ ਨਹੀਂ ਭਾਈ, ਪਤਾ ਲੱਗੇ ਵੀ ਕੰਮ ਕਰਨ ਦੇ।
ਹਾਏ, ਆ ਕੀ ਕਰਦਾ ਫਤਿਹ?
ਲਓ, ਸਾਡਾ ਹਸਮੁਖ ਬੰਦਾ ਪਹੁੰਚ ਚੁੱਕਿਆ। ਹਸਮੁਖ ਬੰਦਾ, ਸਤਿ ਸ਼੍ਰੀ ਅਕਾਲ ਬੁਲਾਓ ਇੱਧਰ।
ਨਾ, Welcome
welcome ਮੇਰੇ ਵਲੌਗ ਚ ਅੱਜ ਆਈ ਮਨਪ੍ਰੀਤ। ਸਤਿ ਸ਼੍ਰੀ ਅਕਾਲ ਬੁਲਾਓ ਚੰਗੀ ਤਰ੍ਹਾਂ।
welcome welcome Sajla ਦੀਦੀ, welcome Sajla, ਨਮਸਤੇ, ਧੰਨਵਾਦ।
ਹਾਂ, welcome ਸ਼ਾਜਲੇ ਵਲੌਗ ਚ, ਸ਼ਾਜਲੇ ਵਲੌਗ ਚ ਕਹਿ ਨਾ,
welcome ਕੀ ਸਾਜਲਾ, Welcome Sajla blog ਚ ਆ ਰਹੀ ਹਾਂ ਮੈਂ, YouTube ਤੇ ਆ ਰਹੀ ਹਾਂ, YouTube ਤੇ ਆ ਰਹੀ ਹਾਂ ਮੈਂ ਤੇ ਆਪਣੀ ਨਵੀਂ ਫਿਲਮ ਕਿਹੜੀ ਆ ਰਹੀ ਆ?
ਸਾਜਲੇ ਵਲੌਗ ਚ। YouTube ਤੇ ਮੈਂ ਛਾ ਰਹੀ ਹਾਂ ਮਨਪ੍ਰੀਤ। ਹਾਂ ਹਾਂ, ਅੱਗੇ ਨਵੀਂ ਫਿਲਮ ਆ ਰਹੀ ਆ, ਵਲੌਗ ਦੇ ਵਿੱਚ ਹੀ ਆ ਰਹੀ ਨਵੀਂ ਫਿਲਮ, ਵਿਆਹ ਵਾਲੀ ਆ ਰਹੀ ਹੈ।
ਪਾਉ ਕੇ ਵਿਆਹ ਲਈ, ਪਾਉ ਦੀ ਜੁੱਤੀਆਂ ਬੰਦੀਆਂ।
ਹਾਂ, ਭਾਊ ਕੇ ਵਿਆਹ ਵਾਲੀ ਵੀਡੀਓ ਆ ਰਹੀ ਹੈ। ਲਓ ਜੀ, ਗਗਨ ਵੀ ਗਈ ਸਕੂਲ।
ਸਾਰੀ ਦੁਨੀਆ ਨੇ ਪਤਾ ਹੈ।
ਇਹਦਾ ਫਰਾਕ ਕਿੱਥੋਂ ਲਈ ਤੂੰ? ਤੇ ਪਲਾਜੋ ਤੇ ਫਰਾਕ ਕਿੱਥੋਂ ਲਈ ਹੈ?
ਇਹ ਫਰਾਕ ਮੈਂ ਲਿੱਤੀ ਆ ਦੀਦੀ ਆਪਣਾ ਆਹ ਜਿਹੜੇ ਬੱਚਣ ਹੁੰਦੇ ਨੇ, ਸਾਲ ਲੈ ਲਓ, ਲੋਈ ਲੈ ਲਓ, ਸਾਲ ਲੈ ਲਓ।
ਅੱਛਾ, ਸਾਲ ਲੈ ਲਓ, ਲੋਈ ਲੈ ਲਓ, ਸਾਲ ਲੈ ਲਓ, ਲੋਈ ਲੈ ਲਓ ਉਹਨਾਂ ਕੋਲੋਂ ਹੈ।
ਹਾਂ, ਉਹਨਾਂ ਕੋਲ ਵਧੀਆ ਗਰਮ ਦੀ ਥਾਈ ਤਾਂ ਮੈਂ ਪਰ ਕਿਹੜੀ
ਚਲੋ ਨਹੀਂ, ਬਹੁਤ ਸੋਹਣੀ, ਗਰਮ ਨਾਲੇ ਜਿਵੇਂ ਮਰਜ਼ੀ। ਕੋਟੀ ਪਾਉਣ ਦੀ ਲੋੜ ਨਹੀਂ, ਜਰਾਬਾਂ ਪਾਈਆਂ ਨਹੀਂ। ਬੁੱਗੀ ਆ ਰਹਿ ਗਈ, ਆਹ ਦੇਖੋ।
ਹਾਂ, ਕੀ ਬਾਤ ਹੈ।
ਇਹ ਤਾਂ ਥੋੜਾ ਥੱਲੇ ਤਾਂ ਰਹੂਗਾ।
ਨਹੀਂ, ਥੋੜੀ ਜਿਹੀ ਫੇਰ ਦੋ ਯਾਰ।
ਨਾ ਹਮ ਦਾਲ ਲੈਣਾ, ਦਾਲ ਦੇ ਕੇ ਥੋੜੀ
ਨਹੀਂ ਨਹੀਂ, ਮੈਂ ਕੱਪੜਾ ਸਾਫ਼ ਕਰ।
ਦਾਲ ਅਸੀਂ ਕਿਹੜਾ ਬਣਾਈ, ਅਸੀਂ ਤਾਂ ਵਿਆਹ ਵਾਲਿਆਂ ਘਰੇ ਰੋਟੀ ਖਾ ਰਹੇ ਹਾਂ। ਹੈਂ,
ਤੇ ਉਹ ਤੇਰੇ ਤੋਂ ਲੜ ਕੇ ਤੂੰ ਸਾਡੀ ਮਨਪ੍ਰੀਤ ਨੂੰ ਨਹੀਂ ਬੁਲਾਇਆ ਜੀ ਗੱਲ ਕਹੀ।
ਮੈਂ ਲੜ ਕੇ ਆਵਾਂ ਉਹਨਾਂ ਨਾਲ?
ਹਾਂ ਹਾਂ, ਤੂੰ ਮੇਰੀ ਰਿਸਪੈਕਟ ਕਰਕੇ
ਉਹ ਕਹਿਣਗੇ ਤੂੰ ਵੀ ਜਾ, ਅਸੀਂ ਤੈਨੂੰ ਫੋਨ ਕਰਤਾ ਤੇ ਤੂੰ ਹੁਣ ਕਹਿ ਰਹੀ ਮਨਪ੍ਰੀਤ ਨੂੰ ਨਹੀਂ ਬੁਲਾਇਆ।
ਨਾ ਨਾ, ਤੈਨੂੰ ਨਹੀਂ ਕਹਿੰਦੇ ਉਹ, ਤੈਨੂੰ ਨੀ ਕਹਿੰਦੇ।
ਹੈਂ, ਦੇਖ ਲੈ,
ਤੁਸੀਂ ਵੱਡੇ ਬੰਦੇ, ਤੁਹਾਨੂੰ ਨਹੀਂ ਕਹਿੰਦੇ, ਸਾਡੇ ਛੋਟੇ ਲੋਕਾਂ ਨੂੰ ਤਾਂ ਕਹਿ ਸਕਦੇ ਨੇ ਉਹ।
ਵੱਡੇ ਨੂੰ ਸਾਨੂੰ ਕਿਹੜਾ ਚਾਰ ਲੱਤਾਂ ਲੱਗੀਆਂ, ਤੂੰ ਸਾਡੇ ਤੋਂ ਵੱਡੀ ਹੈ। ਸਾਹੀ ਅਸੀਂ ਕੋਈ ਵੱਡੇ ਲੋਕ ਨਹੀਂ।
ਛੋਟੇ ਲੋਕਾਂ ਹਾਂ ਮੇਰਾ ਰਾਤ ਕੁਲਵਿੰਦਰ ਦੀ ਦਾਲ ਵੀ ਨੀ ਪਵਾ ਕੇ ਦੇਣੀ ਤੈਨੇ, ਵਾਹ ਨੀ ਤੇਰੇ ਮਾਂ ਦੀ ਧੀ। ਕੁਲਵਿੰਦਰ ਦੇ ਬਾਰੇ ਤਾਂ ਡੋਲੂ
ਲਿਆ ਕਰੋ।
ਤੂੰ ਸਵੇਰੇ ਸਵੇਰੇ ਲਿਪਸਟਿਕ ਲਾ ਲਈ?
ਮੈਂ ਤਾਂ ਰਾਤ ਕੱਲ ਦੀ ਲਾਈ ਹੋਈ ਹੈ, ਪੱਕੀ ਹੈ, ਲੈਂਦੀ ਨੀ ਹੈਗੀ।
ਅੱਛਾ, ਬਹੁਤ ਲਓ ਜੀ, ਹਾਂ ਪੱਕੀ ਲਿਪਸਟਿਕ ਲੱਥੀ ਹੈ।
ਹੋਰ ਇਹ ਡੇਢ ਸੌ ਦੀ ਲਿਪਸਟਿਕ ਆਈ ਹੈ ਮੈਡਮ। ਹਾਂ ਹਾਂ
ਠੀਕ। ਤੇ ਲਓ ਜੀ, ਮਨਪ੍ਰੀਤ ਸਾਡੀ ਪਹੁੰਚ ਚੁੱਕੀ ਸਾਡੇ ਦਰਮਿਆਨ ਤੇ ਹੁਣ ਮਨਪ੍ਰੀਤ ਸਾਡੇ ਨਾਲ ਕਰੇਗੀ ਹਾਸਾ ਮਜ਼ਾਕ, ਨਾਲੇ ਕਰੇਗੀ ਗੱਲਾਂ ਬਾਤਾਂ, ਨਾਲੇ ਕਰਦੇ ਇੰਜੋਏ ਹਨਾ, ਨਾਲੇ ਪੀਣੇ ਘੁੱਟ ਘੁੱਟ ਚਾय।
ਨਾਲ ਪੀਨੇ ਘੁੱਟ ਚਾਹੇ ਪਾਓ ਪਾਓ ਆਹੇ ਪਲ ਚੱਕ ਲੈਂਦੇ ਪਕੌੜੇ ਫਰੀ ਫਰੀ ਤੇ ਫਰੀ ਫਰੀ।
ਚਾय ਬਣੀ ਪੜੀ ਆਪਕੀ। ਕਹਿੰਦੀ ਭਾਵਾਂ ਦੇ ਪਕੌੜੇ ਚੱਕ ਲੈਨੇ ਆ, ਉਹ ਖਾ ਲੈਨੇ ਆ ਨਾਲ।
ਹੋਰ ਕੋਈ ਲੱਡੂ ਮਖਾਣਾ ਕੁਛ ਤਾਂ ਖਵਾ।
ਤੇ ਕੀ
ਮੈਂ ਕੁਛ ਲੱਡੂ ਮਖਾਣਾ ਕੁਛ ਤਾਂ ਖਵਾ। ਜੇ ਤੁਸੀਂ ਗੱਡੀ ਲਿਆਂਦੀ, ਮੈਨੂੰ ਡੱਬਾ ਨੀ ਦਿੱਤਾ ਗੱਡੀ ਦਾ। ਤੁਹਾਡੇ ਨਾਲ ਵੈਰੀ ਵੈਰੀ ਨੌਟੀ ਨੌਟੀ।
ਮਨਪ੍ਰੀਤ, ਮਨਪ੍ਰੀਤ ਐ ਝੂਠ ਨਾ ਬੋਲਿਆ ਕਰ, ਤੈਨੂੰ ਮੈਂ ਸੂਟ ਦਿੱਤਾ ਸਿਮਰਨ ਸਿਮਰਨ ਦੇ ਕੈਨੇਡਾ ਜਾਣ ਤੇ, ਗੱਡੀ ਦਾ ਵੀ ਪੂਰਾ ਸਾਰਾ ਤੈਨੂੰ ਦਿੱਤਾ ਖਾਣ ਪੀਣ ਨੂੰ, ਉਹੀ ਮਰ ਜਾਨੀ ਆ ਤੂੰ।
ਉਹ ਤਾਂ ਤੁਸੀਂ ਦਊਂਗਾ ਕਿਸੇ ਦੇ ਜਾ ਕੇ। ਉਹ ਤਾਂ ਫਿਰ ਘਰੇ ਖਾਧਾ, ਜੇ ਡੱਬਾ ਦੇਣਾ ਉਹ ਸਾਰੇ ਖਾਂਦੇ ਨੇ, ਫਿਰ ਅਗਲਾ ਕਹਣਾ ਆ ਵੀ ਬੜੀਆ ਸਪੈਲਟ ਕਰੀ ਤੇਰੀ।
ਲੈ ਨਹੀਂ, ਗੱਡੀ ਦੇ ਮੈਂ ਡੱਬੇ ਕਿਤੇ ਵੀ ਨਹੀਂ ਵੰਡੇ, ਬਸ ਜਿਹੜਾ ਘਰੇ ਆਉਂਦਾ ਸੀ ਮੂੰਹ ਮਿੱਠਾ ਕਰਾ ਦਿੰਦੇ ਸੀ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਠੀਕ ਹੈ ਨਾ? ਇਹ ਹੈ, ਕੋਈ ਗੱਲ ਨਹੀਂ। ਜਦੋਂ ਹੁਣ ਜਦੋਂ ਅਗਲੀ ਗੱਡੀ ਲਵਾਂਗੇ ਨਾ, ਫਿਰ ਤੈਨੂੰ ਮੈਂ ਪੱਕਾ ਡੱਬਾ ਦਊਂਗੀ, ਠੀਕ ਹੈ?
ਫਿਰ ਝੂਟਾ ਝੂਟੇ ਹੀ ਦਵਾ ਦਿਓ ਇੱਕ ਦਿਨ। ਦੀਦੀ, ਝੂਟਾ ਹੀ ਦਵਾ ਦਿਓ ਇੱਕ ਦਿਨ ਗੱਡੀ ਦੇ।
ਕੋਈ ਨਾ, ਹੁਣ ਅਵਤਾਰ ਚੱਲਾ, ਨਾਲ ਬਹਿ ਕੇ ਤੁਰ ਜਾ।
ਮਸਤ ਬਣ ਚੱਲਾਂਗੇ ਮਸਤ ਮਸਤ ਗੱਡੀ ਤੇ ਚੱਲਾਂਗੇ।
ਮਸਤੂਆਣਾ ਸਾਹਿਬ ਜਾਣਾ, ਅਵਤਾਰ ਨਾਲ ਬਹਿ ਜਾ, ਸ਼ਾਮ ਨੂੰ ਆ ਜੀ, ਸ਼ਾਮ ਨੂੰ ਆ ਜੀ, ਠੀਕ ਹੈ? ਹਾਂ, ਕੰਮ ਨਿਬੇੜ ਲਓ ਫਟਾਫਟ ਪਹਿਲਾਂ।
ਚਲ ਠੀਕ ਆ ਠੀਕ ਆ। ਮੈਂ ਤਾਂ ਪਾਉ ਕਹਿੰਦੀ ਤੁਸੀਂ ਉਹ ਕਰਾ ਕੇ ਲੈਣ ਦੀਦੀ ਚਿਹਰਾ ਹੈਵੀ ਹੈਵੀ।
ਹਮ ਹਮ ਤਾਂ ਕਰਾਏ ਹੈਵੀ ਹੈਵੀ ਸਾਰਾ ਕੁਝ।
ਚਲ ਕੋਈ ਕਰਾ ਹੋਰ ਹੈਗੀ ਮੈਡਮ, ਉਹਨੂੰ ਲੈ ਕੇ ਚੱਲ ਪਾਰਲਰ ਵਾਲੀ ਦੁਕਾਨ ਤੇ।
ਹਾਂ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਦੀਦੀ, ਮੇਰੇ ਉਹ ਲਾ ਦੇਂਗੇ ਦੀਦੀ, ਮੇਰੇ ਉਹ ਲਾ ਦੇਂਗੇ, ਮੈਂ ਬਲੀਚ ਲਿਆ
ਤੇ ਹੈਂ, ਮੇਰੇ ਕੋਲ ਟਾਈਮ ਹੀ ਨਹੀਂ ਹੈਗਾ।
ਜਦੋਂ ਉਹ ਪਿਛਲੇ ਪਾਸੇ ਆਪਾਂ ਥੋੜੇ ਥੋੜੇ ਲਵਾ ਦੇ ਹਾਂ।
ਤੇ ਚਲੋ ਜੀ, ਮਿਲਦਾ ਤੁਹਾਨੂੰ ਨਵੇਂ ਵਲੌਗ ਨਾਲ। ਤੁਸੀਂ ਇਸੇ ਵਲੌਗ ਨਹੀਂ, ਦੂਸਰਾ ਵਲੌਗ ਕੰਟੀਨਿਊ ਕਰ ਦਾਂਗੇ ਅਸੀਂ, ਕਿਉਂਕਿ ਹੁਣ ਤੁਹਾਨੂੰ ਪਤਾ ਵਲੌਗ ਕੰਟੀਨਿਊ ਕੰਟੀਨਿਊ ਹੀ ਆਉਣਗੇ। ਤੇ ਪਹਿਲਾਂ ਮੈਂ ਅਵਤਾਰ ਨੂੰ ਤੋਰ ਲਾਂ, ਅਵਤਾਰ ਨੇ ਜਾਣਾ ਆਫਿਸ, ਤੇ ਨਾਲੇ ਦੇਖੀਏ ਕੀ ਕੰਮ ਕਾਰ ਕਰਨਾ। ਫਿਰ ਮਿਲਦੇ ਆਪਾਂ ਤੁਹਾਨੂੰ ਨਵੇਂ ਵਲੌਗ 'ਚ।